ਸੋ ਹਾਂਜੀ ਦੋਸਤੋ, ਹੁਣੇ-ਹੁਣੇ ਸਿੱਖਿਆ ਵਿਭਾਗ ਵੱਲੋਂ ਇੱਕ ਵੱਡੀ UPDATE ਆਈ ਹੈ 6635 ਕੈਂਡੀਡੇਟਸ ਵਾਸਤੇ। ਸੋ 6635 ਕੈਂਡੀਡੇਟਸ ਵਾਸਤੇ ਇੱਕ ਨਿਰਾਸ਼ਾਜਨਕ ਬੁਰੀ ਖਬਰ ਹੈ, ਠੀਕ ਹੈ ਜੀ, ਕਿਉਂਕਿ ਆਪਾਂ ਜਾਣਦੇ ਹਾਂ ਕੱਲ੍ਹ ਜਿਹੜਾ ਇੱਕ ਪੱਤਰ ਜਾਰੀ ਹੋਇਆ ਸੀ 6635 ਕੈਂਡੀਡੇਟਸ ਦਾ ਕਿ ਉਹਦੇ ਵਿੱਚ ਜਿਹੜੇ EWS candidates ਨੇ 117, ਉਹਨਾਂ ਨੂੰ ਸਟੇਸ਼ਨ ਜਿਹੜੇ ਅਲੋਟ ਹੋਣੇ ਸੀ। ਸੋ ਅੱਜ 29 ਤਰੀਕ ਨੂੰ ਜਿਹੜਾ ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਟੇਸ਼ਨ ਅਲੋਟ ਹੋਏ ਨੇ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਆਪਾਂ ਕੱਲ੍ਹ ਵਾਲੀ ਵੀਡੀਓ ਵਿੱਚ ਵੀ ਦੱਸਿਆ ਗਿਆ ਸੀ ਕਿ ਜਿਹੜੇ ਕੈਂਡੀਡੇਟਸ ਜਦੋਂ ਹੀ ਤੁਹਾਨੂੰ ਸਟੇਸ਼ਨ ਅਲੋਟ ਹੁੰਦਾ, ਤੁਸੀਂ ਬਿਨਾਂ ਕਿਸੇ ਦੇਰੀ ਦੇ, ਜੇਕਰ ਤੁਹਾਨੂੰ ਦੂਰ ਮਿਲਿਆ ਤਾਂ ਤੁਸੀਂ ਉਸ ਦਿਨ ਚਲੇ ਜਾਓ, ਅਗਲੇ ਦਿਨ ਉੱਥੇ ਸੁਬਾਹ ਜਲਦੀ, ਜਿਵੇਂ ਕਹਿੰਦੇ ਵੀ ਪਹਿਲੇ ਪਹਿਰ, ਦੁਪਹਿਰ ਤੋਂ ਪਹਿਲਾਂ ਤੁਸੀਂ ਜਿਹੜਾ ਉੱਥੇ ਜੁਆਇਨ ਕਰ ਸਕਦੇ ਹੋ। ਜੇਕਰ ਨੇੜੇ ਹੈ ਤਾਂ ਤੁਸੀਂ ਚਾਹੇ ਸੁਬਾਹ ਚਲੇ ਜਾ ਸਕਦੇ ਹੋ, ਪਰ ਦੋਸਤੋ ਦੇਰੀ ਨਹੀਂ ਕਰਨੀ, ਠੀਕ ਹੈ ਜੀ। ਸੋ ਇਹ ਤਾਂ ਸੀ ਉਹਨਾਂ ਭੈਣ ਭਰਾਵਾਂ ਨੂੰ ਸਲਾਹ ਕਿ ਜਦੋਂ ਵੀ ਤੁਹਾਨੂੰ ਕੋਈ ਸਟੇਸ਼ਨ ਅਲੋਟ ਹੁੰਦਾ ਤਾਂ ਤੁਸੀਂ ਉਹਦੇ ਐਟ ਏ ਟਾਈਮ ਹੀ ਉਹਨੂੰ ਜੁਆਇਨ ਕਰ ਲਓ, ਕਿਉਂਕਿ ਕਦੇ ਉਡੀਕਿਆ ਨਾ ਕਰੋ, ਕਿਉਂਕਿ ਸਰਕਾਰਾਂ ਦਾ ਜਾਂ ਡਿਪਾਰਟਮੈਂਟ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕੋਈ ਲੈਟਰ ਕੱਢ ਦੇਣ, ਜਿਸ ਤਰ੍ਹਾਂ ਕਿ ਆਪਾਂ ਜਾਣਦੇ 994 ਨਾਲ ਇਸ ਤਰ੍ਹਾਂ ਹੋਈ ਸੀ। ਸੋ ਪਰ ਹੁਣ ਜਿਹੜੀ UPDATE ਨਿਕਲ ਕੇ ਆਈ ਜੀ, ਉਹ ਹੈ ਜੀ 6635 ਕੈਂਡੀਡੇਟਸ ਵਾਸਤੇ ਕਿ ਜਿਹੜੇ 117 ਕੈਂਡੀਡੇਟਸ ਚੁਣੇ ਗਏ ਸੀ, ਸੋ ਉਹਨਾਂ ਦੇ ਵਿੱਚ ਮੈਰਿਟ ਦੇ ਵਿੱਚ ਇੱਕ ਜਿਹੜਾ ਫੇਰ ਬਦਲ ਹੋਇਆ, ਠੀਕ ਹੈ ਜੀ। ਸੋ ਕਿਹੜੀ ਫੇਰ ਬਦਲ ਹੋਇਆ, ਉਹ ਤੁਹਾਨੂੰ ਦੱਸਦੇ ਹਾਂ। ਸੋ ਪਹਿਲਾਂ ਜਿਹੜੀ ਸਿਲੈਕਸ਼ਨ ਸੂਚੀ ਹੋਈ ਸੀ, ਉਹਦੇ ਵਿੱਚ ਜੋਤੀ ਸ਼ਰਮਾ ਜਿਹੜੀ ਇੱਕ ਨਾਂ ਦੀ ਲੇਡੀ ਕੈਂਡੀਡੇਟ ਸੀ, ਉਹ ਚੁਣੀ ਗਈ ਸੀ, ਪਰ ਬਾਅਦ ਦੇ ਵਿੱਚ EWS candidates ਜਿਹੜੇ 117 ਚੁਣੇ ਗਏ, ਉਹਨਾਂ ਦੇ ਵਿੱਚ ਕਿਸੇ ਹੋਰ ਕੈਂਡੀਡੇਟਸ ਦਾ ਜਿਹੜਾ ਮੈਰਿਟ ਅੰਕ ਹੈ ਉਹ ਜ਼ਿਆਦਾ ਆ ਗਿਆ। ਉਸ ਲੇਡੀ ਦੇ ਜਿਹੜੇ ਨੰਬਰ ਸੀ ਉਹ 62 ਸੀ, ਠੀਕ ਹੈ ਜੀ, ਉਹਦੀ ਡੇਟ ਆਫ ਬਰਥ ਵੀ ਜਿਹੜੀ ਉਹ 86 ਸੀ। ਪਰ ਹੁਣ ਇੱਕ ਨਵਾਂ ਕੇਸ ਉੱਭਰ ਕੇ ਆਇਆ ਸੀ ਕਿ ਜਿਸ ਦੀ ਥਾਂ, ਉਸ ਲੜਕੀ ਦੀ ਥਾਂ 'ਤੇ ਕਿ ਜਿਹੜਾ ਨਵਾਂ ਕੈਂਡੀਡੇਟਸ ਆਇਆ, ਉਹਦੇ ਮੈਰਿਟ ਅੰਕ ਜਿਹੜੇ ਉਹ 63 ਬਣਦੇ। ਹਾਲਾਂਕਿ ਉਹਦੀ ਡੇਟ ਆਫ ਬਰਥ ਜਿਹੜੀ ਉਹਦੇ ਨਾਲੋਂ ਛੋਟੀ ਹੈ, ਪਰ ਉਹਦੇ ਮੈਰਿਟ ਅੰਕ ਜਿਹੜੇ ਹੈਗੇ ਆ ਉਹਦੇ ਨਾਲੋਂ ਜ਼ਿਆਦਾ ਨੇ। ਸੋ ਜਿਸ ਕਰਕੇ ਜੋਤੀ ਸ਼ਰਮਾ ਨੂੰ ਇੱਕ TERMINATION ORDER ਜਿਹੜਾ ਉਹ ਜਾਰੀ ਹੋ ਗਿਆ। ਸੋ TERMINATION ORDER ਕੀ ਜਾਰੀ ਹੋਇਆ ਦੋਸਤੋ, ਕਿ ਉਸ ਜਿਹੜੀ ਲੇਡੀ ਕੈਂਡੀਡੇਟ ਸੀ, ਜਿਹੜੀ ਪਹਿਲਾਂ ਸੀ ਜੋਤੀ ਸ਼ਰਮਾ, ਉਹਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਗਈਆਂ, ਭਾਵ ਉਸ ਨੂੰ ਜਿਹੜਾ ਉਹਦਾ ਅਹੁਦਾ ਬਣਦਾ ਸੀ ਉਸ ਤੋਂ ਟਰਮੀਨੇਟ ਕਰ ਦਿੱਤਾ ਗਿਆ। ਹੁਣ ਜਿਹੜਾ ਇੱਕ ਨਵਾਂ ਕੈਂਡੀਡੇਟਸ ਉਹਦੀ ਥਾਂ 'ਤੇ ਜਿਹੜਾ ਆਇਆ 63 ਅੰਕਾਂ ਵਾਲਾ, ਉਸ ਨੂੰ ਜਿਹੜੀ ਉਹਦੀ ਥਾਂ 'ਤੇ ਉਹ ਜੋਬ ਮਿਲੂਗੀ। ਸੋ ਵਿਭਾਗ ਵੱਲੋਂ ਇਹ ਪੱਤਰ ਜਾਰੀ ਹੋ ਚੁੱਕਾ ਹੈ ਦੋਸਤੋ, ਜੋਤੀ ਸ਼ਰਮਾ ਨੂੰ ਜਿਹੜਾ ਉਹ TERMINATION ORDER ਜਿਹੜਾ ਉਹ ਦੇ ਦਿੱਤਾ ਗਿਆ। ਸੋ ਜੇਕਰ ਉਹ ਆਪਣੀ, ਉਹਨੂੰ ਮੌਕਾ ਵੀ ਦਿੱਤਾ ਗਿਆ, 21 ਦਿਨਾਂ ਦਾ ਮੌਕਾ ਦਿੱਤਾ ਗਿਆ। ਜੇਕਰ 21 ਦਿਨਾਂ ਦੇ ਅੰਦਰ ਅੰਦਰ ਆਪਣੀ ਕੋਈ ਸਫਾਈ ਦੇਣਾ ਚਾਹੁੰਦੇ ਆ, ਠੀਕ ਹੈ ਜੀ, ਲਿਖਤੀ ਰੂਪ ਦੇ ਵਿੱਚ, ਤਾਂ ਵਿਭਾਗ ਨੂੰ ਲਿਖਤੀ ਰੂਪ ਦੇ ਵਿੱਚ ਆਪਣੀ ਸਫਾਈ ਦੇ ਰੂਪ ਵਿੱਚ ਕੁਝ ਦੱਸ ਸਕਦੇ ਆ। ਪਰ ਜੇਕਰ 21 ਤਰੀਕ, 21 ਦਿਨਾਂ ਦੇ ਬਾਅਦ ਜਾਂ 21 ਦਿਨਾਂ ਤੱਕ ਜੇਕਰ ਉਹ ਕੁਛ ਵੀ ਇਸ ਤਰ੍ਹਾਂ ਦਾ ਜਿਹੜੀ UPDATE ਨਹੀਂ ਦਿੰਦੇ, ਤਾਂ ਜਿਸ ਤਰ੍ਹਾਂ ਕਿ ਕਾਨੂੰਨੀ ਤੌਰ 'ਤੇ ਹੀ ਉਹਦੀਆਂ ਜਿਹੜੀਆਂ ਸੇਵਾਵਾਂ ਨੇ, ਪੂਰਨ ਤੌਰ 'ਤੇ ਉਹ ਰੱਦ ਕਰ ਦਿੱਤੀਆਂ ਜਾਣਗੀਆਂ। ਠੀਕ ਹੈ ਜੀ। ਸੋ ਇਸ ਦੇ ਵਿੱਚ ਹੋਰ ਵੀ ਜਿਹੜੇ ਕੈਂਡੀਡੇਟਸ, ਖਾਸ ਕਰ ਅਸਲ ਦੇ ਵਿੱਚ ਜੇਕਰ ਦੋਸਤੋ ਸੋਚਿਆ ਜਾਵੇ ਜਾਂ ਮੰਨਿਆ ਜਾਵੇ ਤਾਂ 2364, 5994 ਤੇ 6635 ਦੇ ਵਿੱਚ ਅਜਿਹਾ ਘਪਲਾ ਚੱਲ ਰਿਹਾ ਜਿਹੜਾ ਅਜੇ ਤੱਕ ਡਿਪਾਰਟਮੈਂਟ ਤੋਂ ਹੱਲ ਹੁੰਦਾ ਨਹੀਂ ਦਿਖਾਈ ਦੇ ਰਿਹਾ। ਕਿਉਂਕਿ ਜਿਹੜੇ ਦੋਸਤੋ, ਸਭ ਤੋਂ ਪਹਿਲਾਂ ਜੇਕਰ 6635 ਦੀ ਗੱਲ ਕਰੀਏ ਤਾਂ 6635 ਵਾਲੇ ਕੈਂਡੀਡੇਟਸ ਪਹਿਲਾਂ ਜਿਹੜੇ ਸਿਲੈਕਟ ਹੋਏ ਸੀ, ਉਹਦੇ ਵਿੱਚ EWS candidates ਦਾ ਚੱਕਰ ਆ ਗਿਆ। ਉਸ ਤੋਂ ਬਾਅਦ ਜੇਕਰ ਫਿਰ ਆਪਾਂ 2364 ਦੀ ਗੱਲ ਕਰ ਲਈਏ ਤਾਂ 2364 ਵਾਲੇ ਕੈਂਡੀਡੇਟਸ ਜਿਨ੍ਹਾਂ ਨੇ ਜੁਆਇਨ ਕਰ ਲਿਆ, ਫਿਰ ਜੁਆਇਨ ਕਰਨ ਤੋਂ ਬਾਅਦ 5994 ਨੂੰ ਦੇਖੋ ਲੋਕਲ ਸਟੇਸ਼ਨ ਦੇ ਦਿੱਤੇ ਗਏ। ਕਿੱਡੀ ਇਹਨਾਂ ਨੇ ਦੇਖੋ ਡਿਪਾਰਟਮੈਂਟ ਨੇ ਕਿੱਡਾ ਜਿਹੜਾ ਇਹ ਕਹਿ ਦਈਏ ਵੀ ਗਲਤ ਕੰਮ ਕੀਤਾ। ਜਦੋਂ 2364 ਨੂੰ ਤੁਸੀਂ ਸਟੇਸ਼ਨ ਚੁਆਇਸ ਤਾਂ ਕਰਵਾਤੀ ਬਾਹਰਲੇ ਜ਼ਿਲ੍ਹਿਆਂ ਦੇ ਵਿੱਚ, ਅਤੇ ਜਿਹੜੇ 5994 ਸੀ ਉਹਨਾਂ ਨੂੰ ਲੋਕਲ ਸਟੇਸ਼ਨ ਦੇ ਦਿੱਤੇ ਗਏ। ਸੋ ਉਹਨਾਂ ਨੇ ਕੀ ਕੀਤਾ? 2364 ਨੂੰ ਛੱਡ ਕੇ ਜਿਹੜਾ ਹੈਗਾ 5994 ਦੇ ਵਿੱਚ ਲੋਕਲ ਸਟੇਸ਼ਨ ਉਹਨਾਂ ਨੇ ਲੈ ਲਏ। ਸੋ ਇੱਥੇ ਵਿਭਾਗ ਨੂੰ ਇਹ ਚਾਹੀਦਾ ਸੀ ਕਿ ਜੇਕਰ 2364 ਵਾਲੇ ਕੈਂਡੀਡੇਟਸ ਪਹਿਲਾਂ ਸਿਲੈਕਟ ਹੋ ਚੁੱਕੇ ਆ, ਪਹਿਲਾਂ ਉਹਨੂੰ ਜੁਆਇਨ ਕਰ ਚੁੱਕੇ ਆ, ਤਾਂ ਉਹਨਾਂ ਨੂੰ 5994 ਵਿੱਚ ਕੰਸੀਡਰ ਹੀ ਨਹੀਂ ਕਰਨਾ ਸੀ। ਕਿਉਂਕਿ ਦੋਸਤੋ ਇਸ ਤਰ੍ਹਾਂ ਕਰਕੇ ਉਹ ਦੋ ਸ਼ੀਟਾਂ ਜਿਹੜੀਆਂ ਉਹ ਖਰਾਬ ਹੋ ਗਈਆਂ। ਮੇਰੇ ਕੋਲ ਕਾਫੀ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਸਰ, ਇਸ ਤਰ੍ਹਾਂ ਕਰਕੇ ਸਾਡਾ ਬਹੁਤ ਨੁਕਸਾਨ ਹੋ ਰਿਹਾ, ਖਾਸ ਕਰ ਚਾਹੇ ਉਹ 6635 ਵਾਲੇ ਹੋਣ, 5994 ਵਾਲੇ ਹੋਣ, ਠੀਕ ਹੈ ਜੀ, 2364 ਵਾਲੇ, ਖਾਸ ਕਰ 6635 ਕੈਂਡੀਡੇਟਸ ਦੀ ਇਹ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਕਿ ਸਰ, ਜਿਹੜੇ 2364 ਜਾਂ 5994 ਵਾਲੇ ਕੈਂਡੀਡੇਟਸ ਨੇ ਉਹ ਸ਼ੀਟਾਂ ਖਰਾਬ ਕਰ ਰਹੇ ਹੈ। ਠੀਕ ਹੈ ਜੀ। ਕਿਉਂਕਿ ਜਾਂ 6635 ਵਾਲੇ ਕੈਂਡੀਡੇਟਸ ਨੇ ਜਿਹੜੇ EWS ਵਾਲੇ, ਉਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਦੇਖਣ ਨੂੰ ਮਿਲਦੀ ਹੈ। ਜਿਹੜੇ 2364 ਵਾਲੇ ਕੈਂਡੀਡੇਟ ਸੀਗੇ, ਉਹਨਾਂ ਨੇ ਕੀ ਕੀਤਾ? 5994 ਵਿੱਚ ਜੁਆਇਨ ਕਰਕੇ ਲੋਕਲ ਸਟੇਸ਼ਨ ਦਿੱਤੇ ਗਏ, ਜਿਹਦੇ ਕਰਕੇ ਦੋਸਤੋ ਕਾਫੀ ਸਾਰੀਆਂ ਪੋਸਟਾਂ ਦੇ ਵਿੱਚ ਗੜਬੜਾਹਟ ਜਿਹੜੀ ਉਹ ਹੋ ਗਈ, ਕਿਉਂਕਿ ਉਹਨਾਂ ਨੂੰ ਲੋਕਲ ਸਟੇਸ਼ਨ ਮਿਲ ਗਏ, ਉਹਨਾਂ ਨੇ 2364 ਵਾਲੀ ਉਹ ਸ਼ੀਟ ਛੱਡ ਦਿੱਤੀ। ਉਸ ਤੋਂ ਬਾਅਦ ਜਿਹੜਾ ਕੋਈ ਭੈਣ ਭਰਾ ਰਹਿ ਗਿਆ, ਉਹਦਾ ਚਾਂਸ ਮਿਸ ਹੋ ਗਿਆ, ਅਤੇ ਉਸ ਤੋਂ ਬਾਅਦ ਜਿਹੜੇ ਕੈਂਡੀਡੇਟਸ ਨੇ 5994 ਦੇ ਵਿੱਚ ਆਉਣਾ ਸੀ, ਸਗੋਂ ਉਹਨਾਂ ਦਾ ਚਾਂਸ ਵੀ ਜਿਹੜਾ ਉਹ ਮਿਸ ਹੋ ਗਿਆ। ਕਿਉਂਕਿ ਕਿਤੇ ਨਾ ਕਿਤੇ ਜਿਹੜਾ ਇਸ ਤਰ੍ਹਾਂ ਹੋਣਾ ਚਾਹੀਦਾ ਕਿ ਇੱਕ ਕੈਂਡੀਡੇਟ ਸਿਰਫ ਇੱਕ ਪੋਸਟ ਦੇ ਵਿੱਚ ਹੀ, ਇੱਕ ਕੈਟਾਗਰੀ ਦੇ ਵਿੱਚ ਹੀ ਅਪਲਾਈ ਕਰ ਸਕੇ। ਉਸ ਦੇ ਉੱਪਰ ਜਦੋਂ ਹੀ ਜੁਆਇਨ ਕਰ ਜਾਂਦਾ ਹੈ ਸਟੇਸ਼ਨ ਦੇ ਉੱਪਰ, 2 ਸਾਲ ਦੀ ਸ਼ਰਤ ਜਿਹੜੀ ਉਹ ਲਾਗੂ ਹੋ ਜਾਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਡਿਪਾਰਟਮੈਂਟ ਦੇ ਵਿੱਚ ਇਸ ਤਰ੍ਹਾਂ ਹੋਣ ਕਰਕੇ ਬਹੁਤ ਸਾਰੇ ਭੈਣ ਭਰਾ ਜਿਹੜੇ ਐਲੀਜੀਬਲ ਬਣਦੇ ਆ, ਸਿਰਫ ਇੱਕ ਇੱਕ ਪੁਆਇੰਟ ਦੇ ਪਿੱਛੇ ਜਾਂ ਥੋੜ੍ਹੇ ਥੋੜ੍ਹੇ ਪੁਆਇੰਟਾਂ ਦੇ ਫਰਕ ਦੇ ਨਾਲ ਉਹ ਜੋਬ ਤੋਂ ਰਹਿ ਜਾਂਦੇ ਆ। ਠੀਕ ਹੈ ਜੀ। ਸੋ ਇਸ ਦੇ ਬਕਾਇਦਾ ਇਸ ਦੇ ਉੱਪਰ ਵੀਡੀਓ ਬਣਾਉਣ ਵਾਸਤੇ ਵੀ ਮੈਨੂੰ ਬਹੁਤ ਭੈਣ ਭਰਾਵਾਂ ਦੇ ਕਮੈਂਟ ਆਏ ਸੀ ਕਿ ਸਰ, ਇਸ ਦੇ ਉੱਪਰ ਵੀਡੀਓ ਬਣਾਓ ਕਿ ਜਿਹੜੇ ਕੈਂਡੀਡੇਟਸ ਤਕਰੀਬਨ ਦੋ ਦੋ ਤਿੰਨ ਤਿੰਨ ਸ਼ੀਟਾਂ ਖਰਾਬ ਕਰ ਰਹੇ ਆ। ਠੀਕ ਹੈ ਜੀ। ਸੋ ਇਹ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਡਿਪਾਰਟਮੈਂਟ ਤੱਕ ਇਹ ਗੱਲ ਪਹੁੰਚਣੀ ਚਾਹੀਦੀ ਹੈ। ਠੀਕ ਹੈ ਜੀ। ਸੋ ਦੂਸਰੀ ਆਪਾਂ UPDATE ਵੱਲ ਰੁਖ ਕਰਦੇ ਹਾਂ ਜੀ। ਦੋ ਜਿਹੜੇ ਆਪਣੇ ਕੋਲੇ ਮੁੱਦੇ ਸਾਹਮਣੇ ਆਏ ਸੀ। ਸੋ ਜਿਹੜੀ ਦੂਸਰੀ UPDATE ਸੀ ਦੋਸਤੋ, ਉਹ ਸੀਗੀ ETT ਜੇ ਜਿਹੜੇ ਕੇਡਰ ਦੇ ਕੈਂਡੀਡੇਟਸ ਨੇ ਉਹਨਾਂ ਦੇ ਸਰਟੀਫਿਕੇਟ ਵੈਰੀਫਾਈ ਕਰਨ ਸੰਬੰਧੀ, ਕਿ ਜਦੋਂ ਵੀ ਕੋਈ ਅਧਿਆਪਕ ਆਪਣੀ ਹਾਜ਼ਰੀ ਤੇ ਆਪਣੇ ਡਿਊਟੀ ਦੇ ਉੱਪਰ ਜਾਂ ਆਪਣੇ ਸਟੇਸ਼ਨ ਦੇ ਉੱਪਰ ਤਾਇਨਾਤ ਹੁੰਦਾ ਹੈ, ਤਾਂ ਉਸ ਤੋਂ ਬਾਅਦ ਉਹਦੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਜਿਹੜੀ ਉਹ ਵਿਭਾਗ ਨੂੰ ਭੇਜੀ ਜਾਵੇ, ਤਾਂ ਕਿ ਉਸ ਤੋਂ ਬਾਅਦ ਜੇਕਰ ਉਹ ਅਸਲੀਅਤ ਦੇ ਵਿੱਚ ਸਹੀ ਹੈ, ਠੀਕ ਹੈ ਜੀ, ਤਾਂ ਠੀਕ ਹੈ, ਅਦਰਵਾਈਜ਼ ਉਸ ਨੂੰ ਜਿਹੜਾ ਕੀ ਸੀ ਦੋਸਤੋ ਕਿ ਉਸ ਕਰਮਚਾਰੀ ਦੇ ਜਿਹੜੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਉਹ ਕਰ ਲਈ ਜਾਵੇ। ਤੇ ਇਹਦੇ ਵਿੱਚ 2011, 12, 13, 14, 15, 16, 17 ਸਾਰੇ ਕੈਂਡੀਡੇਟਸ ਦੇ ਜਿਹੜੇ ਡਾਕੂਮੈਂਟ ਵੈਰੀਫਿਕੇਸ਼ਨ ਉਹ ਕੀਤੀ ਜਾਣੀ। ਸਿਰਫ 2017 ਨੂੰ ਛੱਡ ਕੇ ਜਿਹੜੇ ਬਾਕੀ ਡਾਕੂਮੈਂਟ ਵੈਰੀਫਿਕੇਸ਼ਨ ਕੀਤੀ ਜਾਣੀ ਹੈ। ਸੋ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।